ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਚਲੋ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਧੌਲਾ, ਜਿਲਾ ਬਰਨਾਲਾ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਆ ਬਾਈਆਂ ਨੇ ਮੋਟਰ ਮੋਟਰ ਕੱਢ ਕੇ ਰੱਖ ਰੱਖੀ ਹੈਗੀ, ਡਰਾਈਵਰੀ ਪਈ ਹੈ, ਪਲਾਸਟਿਕ ਵਾਲੀ ਡਰਾਈਵਰੀ ਹੈ ਸਾਰੀ ਇਹ। ਤੇ ਆ ਰਿਹਾ ਜੀ ਆਪਣਾ ਇੱਧਰ ਬੋਰ, ਤੇ ਆਪਣਾ ਕੈਮਰਾ ਤੇ ਕੈਮਰਾਮੈਨ ਰੈਡੀ ਨੇ। ਤੇ ਕੱਲ ਬਾਈਆਂ ਨੇ ਜਦੋਂ ਇਹਨਾਂ ਨੇ ਮੋਟਰ ਕੱਢੀ ਸੀ ਤਾਂ ਆ ਇਹਦੇ ਵਿੱਚ ਆਇਆ ਸੀਗਾ ਮੋਟਰ ਦੇ ਨਾਲ, ਤੁਹਾਨੂੰ ਦਿਖਾਉਣੇ ਆਗੇ। ਆ ਦੇਖੋ, ਆ ਬੋਰ ਦੇ ਟੁੱਟ ਕੇ ਨਾਲ ਆ ਗਿਆ ਸੀਗਾ। ਤੇ ਤਾਂਹੀਓ ਬਾਈ ਨੇ ਆਪਣੇ ਨਾਲ ਸੰਪਰਕ ਕੀਤਾ ਸੀਗਾ। ਤੇ ਬਾਈ ਕਹਿੰਦੇ ਵੀ ਆ ਕੇ ਸਾਡਾ ਬੋਰ ਦੇਖੋ ਵੀ ਸਾਡਾ ਬੋਰ ਟੁੱਟਿਆ ਤਾਂ ਨਹੀਂ ਹੋਇਆ ਕਿਤੇ। ਤੇ ਆਪਾਂ ਕੈਮਰਾ ਪਾ ਕੇ ਕਰਦੇ ਚੈੱਕ।
ਜਾਣ ਦੇ। ਕੱਲ ਕੱਢੀ ਤੀ ਮੋਟਰ ਜੀ?
ਹਾਂਜੀ।
ਕੈ ਕੁ ਵਜੇ, ਇਹੀ ਟਾਈਮ?
ਇਹੀ ਟਾਈਮ ਹੀ ਕੱਢੀ ਬਸ, 3 ਕੁ ਵਜੇ ਕੱਢੀ, 4 ਵਜੇ।
ਨਾ।
3 ਕੁ ਵਜੇ ਕੱਢਣਾ, 2:30 ਕੁ ਵਜੇ। ਸਾਰਿਆਂ ਦੇ ਪਿੰਡ ਨਮੋਲ ਹੀ ਆ ਬਾਈ।
ਹਾਂ। ਹਾਂ ਬਾਰੂ, 10 ਫੁੱਟ ਪਾ ਦੇ ਇਹ 'ਚ ਬਸ। 10 ਫੁੱਟ ਹੀ ਫੈਂਟਰ ਪਾਉਣਾ ਬਸ, ਇੱਕੋ ਤੇ 7 ਇੰਚੀ ਪਾਈਪ ਲਾ ਦੇ। ਕੁੱਲ 10 ਫੁੱਟ ਹੀ ਪਾਉਣਾ ਤੇ ਜਾਲੀ ਲਾ ਦੀਂ 2 ਕੁ ਫੁੱਟ ਥੱਲੋਂ ਬਸ। ਥੱਲੇ ਇਕੱਠਾ ਕਰਕੇ, ਜਿਵੇਂ ਇਕੱਠਾ ਕਰਿਆ ਤਾਂ ਉਹ ਤਾਂ ਹੀ ਰੱਖ ਲਈ ਯਾਰ, 10 ਫੁੱਟ ਵੱਢ ਕੇ ਛੇਤੀ ਉਹ ਦੂਸਰਾ ਇਧਰੋਂ ਵੱਢ ਕੇ ਵਿਚਾਲੋਂ ਕੱਢ ਦੇ, ਉਵੇਂ ਇਕੱਠਾ ਜਿਹਾ ਕਰਕੇ ਬਸ ਇਹਨੂੰ ਪਾ ਦੇ। ਰੇਤੇ ਨਾਲ ਤਾਂ ਭਰੂਗੀ ਜਦੋਂ ਰੇਤੇ 'ਚ ਜਾਊਗਾ ਸਿੱਧਾ ਉਹ। ਰੇਤੇ ਨਾਲ ਭਰੂਗੀ ਉਹ ਤਾਂ। ਚੱਲ ਤੂੰ 10 ਫੁੱਟ ਪਾ, ਇਹ 'ਚ ਵੱਧ ਨਾ ਪਾਈਂ। ਤੇ 10 ਫੁੱਟ ਪਾ ਕੇ 3 ਫੁੱਟ ਤੇ ਜਾਲੀ ਲਾ ਉਹ ਕਰਦੀਂ ਤੇ ਬੁੱਕੀਆਂ ਲਵਾ ਦੇ ਦੋ ਤਿੰਨ। ਰੋਕ ਓਏ। ਕੀ ਕਹਿੰਦਾ? ਤੁਸੀਂ ਵਗ ਜਾਓ ਯਾਰ, ਇਹਨੂੰ ਕੀ ਕਰੋ, ਬੇਅੰਤ ਨੂੰ ਬੁਲਾ ਲਓ, ਮੈਨੂੰ ਦੱਸਿਆ ਤਾਂ ਹੈਗਾ ਪਹਿਲਾਂ ਯਾਰ, ਇਹ ਬੱਸ ਦੀ ਗੱਲ ਹੈ ਨਹੀਂ ਤੁਹਾਡੇ ਯਾਰ। ਨਾ ਇਹ ਖੜੇ। ਤੁਸੀਂ ਮੋਟਰ ਤੇ ਇਹਨੂੰ ਕਰ, ਬੰਟੀ ਨੂੰ ਲੈ ਜਾ ਨਾਲ, ਇਹਨੂੰ ਛੱਡ ਜਾ ਪਿੰਦੂ ਨੂੰ ਉਰੇ। ਆਹੋ।
ਇੱਥੇ ਟੁੱਟਿਆ।
ਵਗ ਜਾਓ।
ਹਾਂਜੀ।
ਕਿੰਨਾ ਹੋ ਗਿਆ ਦੇਖੀਂ ਮਾੜਾ ਜਿਹਾ ਓਏ।
ਦੱਸਦਾ, ਇੱਕ ਮਿੰਟ।
ਇਹਦਾ ਸੁੱਕ ਜੀ ਪੱਟ ਪਏ ਹੋਰ।
ਸੁੱਕ ਜੀ ਪੱਟ।
ਪਾਣੀ ਸਾਡਾ ਬੋਰ ਚ ਪਹਿਲੇ ਚ।
ਨਾ।
ਫਿਰ ਪਾਣੀ ਪਿਆ ਹੋਣਾ ਜਾਂ।
ਪਾਣੀ ਖੱਡ ਫੁੱਟ
110 ਹੋ ਗਿਆ।
ਹੈਂ?
110।
110।
ਪਾਟਿਆ ਹੋਇਆ ਵਾ 110 ਤੋਂ ਪੱਟਿਆ। ਚੱਲ ਬਾਈ, ਜਾਣ ਦੇ ਥੱਲੇ।
ਕਿੰਨੇ ਫੁੱਟ ਪਾਟਿਆ?
ਆਹ ਤੀਗਾ ਸਾਈਡ ਤੇ ਆ, ਦੇਖ ਬਾਈ।
ਉਹ ਦਿਸ ਜਾਂਦਾ ਉਹ।
ਆਹ ਦੇਖ।
ਉਵੇਂ ਹੀ ਹੈ।
ਚੱਕ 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 ਚੱਕ। ਜਾਣ ਦੇ, ਜਾਣ ਦੇ, ਜਾਣ ਦੇ।
ਉਵੇਂ ਹੀ ਅਕਲ ਪਾੜ ਜੀ।
ਬਸ ਕਿੰਨਾ ਹੋ ਗਿਆ?
ਇੱਕ ਮਿੰਟ, ਦੱਸਦਾ।
ਉੱਤੇ ਨਾ ਚੱਕੀ, ਇੱਥੇ ਹੀ ਦੱਸੀ।
ਇੱਥੇ ਹੀ ਦੱਸਦਾ, ਇੱਕ ਮਿੰਟ, ਨਿਸ਼ਾਨੀ ਉੱਧਰ।
ਰੇਤਾ ਰੂਤਾ ਕੋਈ ਮਾਰਦੀ ਜੀ ਮਾੜਾ ਮੋਟਾ।
ਜਮੇ ਨਹੀਂ।
ਮੋਟਰ ਆਰਾਮ ਨਾਲ ਜਾਂਦੀ ਹੈ ਸਿੱਧਮ ਸਿੱਧੀ।
ਹੈਂ?
ਮੋਟਰ ਪਹਿਲਾਂ ਜਮਾ ਸਿੱਧੀ ਪਾਈ।
ਸਿੱਧੀ ਮੋਟਰ ਪਾਈ, 6-7 ਸਾਲ ਹੋ ਗਏ ਮੋਟਰ ਵੀ ਨਹੀਂ ਛੱਡੀ। ਮੋਟਰ ਤਾਂ ਮੈਂ ਨਵੀਂ ਪਾਉਣਾ ਜੇ ਮੱਚ ਜੇ ਦੁਬਾਰੇ, ਪੁਰਾਣੀ ਉਹ ਕੋਈ ਨਹੀਂ ਪਾਈ ਜਿਹੜੀ ਕੇਰਾਂ ਮੱਚ ਗਈ ਬਸ ਦੁਬਾਰੇ ਨਵੀਂ ਹੋਈ।
ਹੈਲੋ।
ਕਿੰਨਾ ਹੋ ਗਿਆ?
100, ਇੱਕ ਮਿੰਟ।
110 ਤਾਂ ਪਹਿਲਾਂ ਹੀ ਤੀ।
ਹਾਂ, 100।
ਗਰਾਈ ਅੜ ਗਈ।
121 ਆ।
ਪੱਕਾ 121 ਆ?
ਹਾਂ ਹਾਂ।
120 ਵਾਲੀ ਨਿਸ਼ਾਨੀ ਹੈ।
ਉੱਥੋਂ ਹੀ ਪਾਟਿਆ ਉਹ ਬੋਰ ਕੋਲ ਹੈ ਨਾ।
ਬਸ ਠੀਕ ਆ।
11 ਫੁੱਟ ਪਾਟਿਆ ਹੋਇਆ। ਚਲੋ ਜੀ। ਚੱਲ ਜਾਣ ਦੇ ਬਾਈ, ਤੋਰੀ ਚੱਲ, ਤੋਰੀ ਚੱਲ।
ਥੱਲੇ ਹੀ ਪਤਾ ਲੱਗ ਜੇ ਹਾਂ ਉਹਦਾ।
ਲੱਗੂ ਰੇਤੇ ਰੂਤੇ ਦਾ।
ਰੇਤਾ ਤਾਂ ਨਹੀਂ ਬੋਲਾ ਪਰ ਕਹਿ ਵੀ ਨਹੀਂ ਸਕਦੇ।
ਕਿੰਨਾ ਹੋ ਗਿਆ?
ਦੱਸਦਾ।
ਇੱਥੇ ਵੀ ਕੋਈ ਨੁਕਸਾ?
ਪਾਣੀ ਆ ਰਿਹਾ ਇੱਥੇ।
ਪਾਣੀ ਦੇ 180। 40 ਕਿਤੇ ਵਗ ਗਿਆ, 40 45 ਤੇ।
140 ਹੋ ਗਿਆ।
ਚਲੋ ਜੀ, ਮਾੜਾ ਤਾਂ ਚੱਕ ਸਾਡਾ। ਜਾਣ ਦੇ, ਜਾਣ ਦੇ, ਤੋਰੀ ਚੱਲ। ਜਾਣ ਦੇ, ਜਾਣ ਦੇ, ਜਾਣ ਦੇ।
150 ਹੋ ਗਿਆ ਬਾਈ।
ਕੋਈ ਗੱਲ ਨਹੀਂ। 170 ਤੇ ਹੌਲੀ ਚੱਲੀ ਮਾੜਾ ਜਿਹਾ। ਕੋਈ ਮੋਟਰ ਕੱਢਣ ਪਾਉਣ ਚ ਦਿੱਕਤ ਆ?
ਨਾ ਜੀ।
ਉਸੇ ਦੇ ਕਰਕੇ ਵਹਿਮ ਜਿਹਾ ਹੋ ਗਿਆ।
ਹੋ ਗਿਆ ਬਾਈ।
ਵਹਿਮ ਤਾਂ ਜਦੋਂ ਚੱਲੀ ਜਾਂਦੀ, ਚੱਲੀ ਜਾਂਦੀ, ਖੜ ਗਈ ਤਾਂ ਪਤਾ ਲੱਗ ਗਿਆ, ਨਹੀਂ ਤਾਂ ਖਬਰ ਕਿ ਦੇਖਦਾ ਹੋਏ। ਐਡੇ ਐਡੇ ਪਾਂਡੂ ਦੇ ਗਲੇ 'ਚ ਡਿੱਗੇ ਪਏ ਸੀ ਯਾਰ।
170 ਹੋ ਗਿਆ।
ਜਾਣ ਦੇ, ਜਾਣ ਦੇ।
110 ਵਾਲੀ ਪੱਤਣ ਕੋਲੋਂ ਹੋ ਗਿਆ ਪਾਂਡੂ ਤੋਂ, ਹਨਾ?
ਮਾੜਾ ਤਾਂ ਚੱਕ ਸਾਡੀ, ਮਾੜਾ ਤਾਂ ਚੱਕ ਸਾਡਾ। ਜਾਣ ਦੇ ਥੱਲੇ। ਪਾਣੀ ਪੂਣੀ ਤਾਂ ਫੁੱਲ ਹੈ।
ਪਾਣੀ ਫੁੱਲ ਆ ਬੋਰ ਚ?
ਹਾਂ, ਪਾਣੀ।
ਹਾਂ, ਪੂਰਾ ਪਾਣੀ ਤਾਂ ਫੁੱਲ।
ਜਾਣ ਦੇ।
ਪਾਣੀ ਦਾ ਟਰੈਕਟਰ ਲਾ ਦੇ, ਟਰੈਕਟਰ ਦੀ ਡਾਟ ਕੱਢ ਦਿੰਦੇ ਆ ਮੇਰੇ ਸਾਲੇ ਦੀ।
ਜਾਣਾ।
ਪਹਿਲਾਂ ਉਹਦੇ ਚਲਾਉਂਦੇ ਰਹੇ ਜੇ ਸ਼ਾਫਟ ਜੀ ਤੇ, ਪਰ ਇਹ ਨਹੀਂ ਸ਼ਾਫਟ ਤੇ ਚਲਾਉ, ਦੂਜਾ ਚਲਾਉਂਦੇ 170। ਉਹਦੇ 'ਚ ਫਿਲਟਰ ਹੈ, ਇਹਦੇ 'ਚ ਤਾਂ ਫਿਲਟਰ ਹੈ ਨਹੀਂ, ਇਹ ਤਾਂ ਬੰਦ ਹੀ ਹੈ ਸਾਰਾ। ਜਿਹੜਾ 170 ਫੁੱਟ।
ਜਾਣ ਦੇ, ਜਾਣ ਦੇ ਬਈ।
325 ਵਾਲਾ ਵੱਜਦਾ, 350 ਤੱਕ ਆ। ਉਹਦੇ 'ਚ ਹੈਗਾ 20 ਫੁੱਟ ਫਿਲਟਰ। ਉਹਦੇ ਸਾਡੇ ਪੱਤਨ 'ਚ ਪਾਣੀ ਘੱਟ ਆ, ਉਹਦੇ 'ਚ ਪਾਉਣਾ ਪੈਂਦਾ, ਇਹਦੇ 'ਚ ਨਹੀਂ ਪਾਉਣਾ 400 ਵਾਲੇ 'ਚ।
200 ਹੋ ਗਿਆ ਬਾਈ ਸਹੀ।
ਜਾਣ ਦੇ, ਜਾਣ ਦੇ।
ਪਹਿਲਾਂ ਪਾਣੀ ਜਾਂ ਪਾਛੇ ਨੂੰ ਬੁੜਕਦਾ ਜਿਵੇਂ ਵਿੱਚ ਜਾਂਦਾ।
ਥੱਲੇ ਹੁਣ ਬੁੜਕਣੇ।
210।
ਉਹ ਵੀ ਮਿਸਤਰੀ ਜਿਹਾ ਕੱਲ ਪੰਗੇ ਲੈਂਦਾ ਰਿਹਾ, ਉਹਨੇ ਬਾਅਦ ਨੇ ਪਹਿਲੀ ਦੱਸ ਤੇ ਡਲੀ ਸਿੱਟ ਕੇ ਕਹਿੰਦਾ ਬੋਰ ਬੋਰ ਨਹੀਂ ਬੰਦੇ, ਤਾਂ ਸੁੱਕ ਚ ਹੀ ਟੁੱਟਿਆ ਪਿਆ ਸਾਡਾ।
ਦੂਜਾ ਉਹ ਵੀ। ਗੈਸੀ ਆ ਉਹ ਵੀ।
ਇਹ ਤਾਂ ਬੰਦ ਆ ਜਮਾ ਹੁੰਦਾ, ਬੰਦ ਹੋਇਆ ਵੈਸੇ ਮੋਰ ਥੌੜੀ ਪਾਈਪ ਤੇ ਆਖਿਆ ਕਰੇ ਨਾ ਇੱਕ ਚੀਚੀ ਲਿਆ ਕਰੇ।
ਮੋਟਰਾਂ ਵਾਲਾ।
220।
ਤੋਰੀ ਚੱਲ, ਤੋਰੀ ਚੱਲ।
ਉੱਥੋਂ ਆਗਾ ਕੜੈਲੇ ਤੋਂ।
ਪਹਿਲੇ ਦੇ। ਸਿੰਮੀ ਦਾ ਸਾਲਾ ਹੀ ਹੈ।
ਸਰਪੰਚ ਦਾ।
ਸਿੰਮੀ ਦਾ ਪਤਾ ਨਹੀਂ ਕੁਲਵੰਤ ਦਾ ਹੈ।
ਉਹ ਦੂਜੇ ਮੱਦੀ ਜੇ ਦਾ ਉਹ ਛੇਮੀ।
ਮਤਲਬ ਸਿੰਮੀ ਦਾ ਹੈ।
ਨਾ ਨਾ, ਕੜੈਲੇ ਤਾਂ ਉਹ ਤਾਂ ਇਹਨਾਂ ਦੇ ਕਿਰਾਇਆ ਸੀ ਸਾਕ ਜਾਂ।
ਉਹ ਤਾਂ ਪਤਾ ਨਹੀਂ ਮੈਨੂੰ।
ਸ਼ੈਮੇ ਕਹਿੰਦੇ ਉਹਦੇ ਸਾਲੇ ਦੀ ਕੁੜੀ, ਉਹਨਾਂ ਉਹ ਨਹੀਂ ਹੈਗੀ।
ਜਾਂ ਸਿੰਮੀ ਦੀ ਬਹੂ ਵਰਗਾ ਹੈ ਉਹਦਾ।
ਸਰਪੰਚ ਨਹੀਂ ਹੈ ਭੈਣ।
ਕਿੰਨਾ ਹੋ ਗਿਆ ਓਏ?
ਦੱਸਦਾ।
ਲੱਗ ਗਿਆ ਸਿਰੇ ਕਿ ਨਹੀਂ?
ਇੱਕ ਮਿੰਟ, ਮਿੱਟੀ ਲੱਗੀ ਪਈ ਆ। 255 ਹੋ ਗਿਆ।
ਜਾਣ ਦੇ।
ਇੱਕ ਤਾਂ ਪਿਆ 100 ਫੁੱਟ ਹੋਰ ਫਿਰ।
ਤਾਂ ਚੱਕ, ਤਾਂ ਚੱਕੀ, ਤਾਂ ਚੱਕ ਕੈਮਰਾ, ਤਾਂ ਚੱਕ, ਤਾਂ ਚੱਕ, ਹੌਲੀ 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 ਹੌਲੀ, ਬਸ ਉਹ ਜਮਾ ਹੌਲੀ ਹੌਲੀ ਛੱਡੀ ਥੱਲੇ, ਜਮਾ ਹੌਲੀ ਹੌਲੀ, ਜਮਾ ਹੌਲੀ ਚੱਲ। ਤੁਸੀਂ ਆਪ ਲਾਏ ਤੀ ਬੋਰੇ? ਕਿੰਨਾ ਟਾਈਮ ਹੋ ਗਿਆ ਲੱਗੇ ਨੂੰ?
4-5 ਸਾਲ ਹੋ ਗਏ ਨੇ, 7-8 ਸਾਲ ਹਨਾ।
ਵੱਧ ਹੋ ਗਏ, 12-13 ਸਾਲ ਹੋ ਗਏ, ਆਪਾਂ ਇਕੱਠੇ ਹੀ ਲਾਏ ਇਹਨਾਂ ਨੂੰ।
ਹਾਂ।
ਮੈਂ ਉਹਨੇ ਲਿਆ ਸੀ ਰਾਜੇ ਕੋਲੇ ਸਮਾਨ ਹੁੰਦਾ ਬੋਰਾਂ ਵਾਲਾ ਨਾ।
ਚੱਲ ਜਾਣ ਦੇ।
ਆਹੋ, ਰਾਜੀ ਕੋਈ ਮੈਂ ਹੰਡਿਆੜੇ ਤੋਂ ਲਵਾਇਆ ਸੀਗਾ।
ਆ ਮੇਘੇ ਕਿਸ ਦੁਕਾਨ ਜੀ ਬਹੁਤ ਉਹੀ ਪਾਈ ਆ ਮੇਰੇ ਸਾਲੇ ਨੇ, ਬੜੇ ਛੱਲ ਲਾਈ ਆ ਲੋਕਾਂ ਦੀ।
ਉਹ ਮੇਰੀ ਵੀ ਲਿਆਂਦਾ ਸੀ। ਉੱਥੇ ਹੀ ਲਿਆ ਸੀ ਮੈਂ ਵੀ।
ਮੇਰੇ ਸਾਲੇ ਸਾਰਾ ਹਿਸਾਬ ਕਿਤਾਬ ਕਰਕੇ ਮਗਰੋਂ ਮੈਨੂੰ ਕਹਿੰਦੇ ਵੀ ਰੁਪਈਏ 10,000 15,000 ਹੋਰ ਦੇ ਕਿ ਸਮਾਨ ਮਹਿੰਗਾ ਸਾਡਾ।
ਦਾ ਉੱਕਾ ਪੁੱਕਾ ਪੁੱਕਾ ਹੀ ਕਰ ਲਿਆ ਸੀਗਾ।
ਤਾਂ ਉਹ ਦੂਜਾ ਪਾ ਦਿਖਾ ਫਿਰ ਜੀ ਹੈ।
ਹੈ ਨਾ ਪਲਾਸਟਿਕ ਹੈ।
ਮੇਘੇ ਕੀ ਦੁਕਾਨ ਪਾਈ ਪਈ ਆ। ਮੇਰੇ ਸਾਲੇ ਬਾਹਲੀ ਛੱਲ ਲਾਹੀ ਆ ਲੋਕਾਂ ਦੀ।
8000 ਲਵਾਈ ਵਾਲੇ ਨੇ 8000 ਕਰਿਆ ਸੀ ਹੰਡਿਆਏ ਦੇ।
ਪਹਿਲਾਂ ਵੀ ਨਹੀਂ ਸੀਗਾ ਮੈਂ ਤਾਂ ਇਹਨਾਂ ਦੇ ਕਿਤੇ ਮੁੜ ਕੇ ਵੀ ਨਹੀਂ ਗਿਆ।
ਜਾਣ ਦੇ।
ਹੰਡਿਆਏ ਦੀ ਸੀ।
ਬਾਹਲਾ ਦੁੱਪੜ ਸਮਾਨ ਦਿੰਦੇ ਸੀ ਮੇਰੇ ਸਾਲੇ ਮੋਟਾ।
ਨਾ ਮੈਂ ਹਲੇ ਪੈਪ ਸਾਰਾ ਅਸ਼ੀਰਵਾਦ ਦਾ ਸੀ।
ਹੂੰ।
ਮੋਰਾਂ ਲੱਗ ਜਾਂਦੀਆਂ ਨੇ।
ਨਾ ਮੇਰੇ ਤਾਂ ਕੋਈ ਉਹ ਨਹੀਂ ਹੋਇਆ ਪਾਈਪਾਂ ਦਾ।
ਆ ਜਿਹਦੇ ਆਪਣੇ ਵੀ ਨੂੰ ਤਾਂ ਕੋਈ ਹੋਇਆ, ਦੂਜੇ ਇਹਨਾਂ ਦੇ ਲਿਆਉਂਦੇ ਰਹੇ ਸੀ ਪਹਿਲਾਂ ਲੂਬੀ ਵਾਲਿਆਂ ਦਾ।
280 ਹੋ ਗਿਆ ਸਰ।
ਚਲੋ ਜਾਣ ਦੇ।
ਉਹ ਗਾਲਾਂ ਜਿਹੀਆਂ ਵਾਲੀਆਂ ਕੱਢਦਾ ਹੁੰਦਾ ਜਿਹੜਾ ਉਦੋਂ ਲਿਆਉਂਦੇ ਹੁੰਦੇ ਆ।
ਸੀਸਿਆਂ ਵਾਲਾ।
ਹੂੰ, ਆ ਬੋਰਾਂ ਵਾਲਾ।
ਲੂਬੀ ਜਿਹੜਾ ਉਹ ਕਰਦਾ ਹੈ।
ਹਾਂ ਹਾਂ, ਛੋਡੀ ਮਾਂ ਨੂੰ ਛੋਡੀ ਨੂੰ ਮੇਰੇ ਹਾਲਾ ਚ ਪਹਿਲਾਂ ਜਾਂਦੇ ਨੂੰ ਤਿੰਨ ਚਾਰ ਗਾਲਾਂ ਕੱਢਦਾ, ਪੀ ਲੋ ਚਾਹ, ਪੀ ਲੋ ਲੱਸੀ, ਪੀ ਲੋ ਠੰਡਾ, ਐ ਕਰੀ ਜਾਂਦਾ ਮੇਰੇ ਨਾਲ। ਬਾਹਲਾ ਲੋਚਾ ਪਾਣੀਆਂ ਸੀ ਮੇਰਾ ਸਾਲਾ।
300।
ਅੰਦਰ ਰਿਕਾਰਡਿੰਗ ਦੀ
YouTube ਤੇ ਚੜੂ।
ਮਿੰਟ ਚਾਰ ਸਿੱਧੀ ਕਰ ਲਾ।
ਕੁਛ ਨਹੀਂ ਤਾਂ ਚੜੀ ਜਾਵੇ।
ਇਹ ਜਾਣ ਦੇ।
ਫੋਟੋ ਲੈ ਲਈ ਸੀ, ਇਹ ਗਾਲਾਂ ਕੱਢਦਾ ਸੀ।
ਫੇਰ ਕੀ ਹੋ ਜੂ, ਆਪਾਂ ਕਿਹੜਾ ਕੋਈ ਮਾੜੀ ਗੱਲ ਆਖਿਆ ਜਾਂਦਾ ਵੀ ਗਾਲਾਂ ਕੱਢਦਾ ਸੀ ਵਾਲੀ।
ਇਹ ਦੇਖ,
ਇਹ ਉਹਨਾਂ ਕੋਲੇ ਭੇਜੋਗੇ ਤੁਸੀਂ ਨਾਲ ਉਹਨਾਂ ਨੇ ਮਸ਼ੀਨ ਦੇ?
ਉਹ ਬੰਦੇ ਆ ਜਾਣ ਬਸ, ਦੇਖਾਂ ਸਾਨੂੰ ਆਉਣਾ ਪਊਗਾ। ਦੇਖ ਲਈ ਪਹਿਲਾਂ ਤਾਂ ਕੀ ਉਹ ਹੁੰਦਾ। ਉੱਪਰ ਕਰ, ਉੱਪਰ ਕਿੰਨਾ ਹੋ ਗਿਆ?
ਇੱਕ ਮਿੰਟ। ਦਾ।
ਹਾਂ, ਹੋਰ ਕਰ ਉੱਪਰ। ਹੌਲੀ ਹੌਲੀ ਉਰੇ ਖੜਾ। ਕਿੰਨਾ ਹੋ ਗਿਆ? ਥੱਲੇ ਕਰ ਥੋੜਾ ਥੋੜਾ ਹੋਰ ਥੱਲੇ ਕਰ ਥੋੜਾ ਜਿਹਾ। ਹੋਰ ਕਰ, ਹੋਰ ਕਰ। ਕਿੰਨਾ ਹੋ ਗਿਆ ਉਰੇ?
ਉਰੇ 328।
ਥੱਲੇ ਲੰਘ ਗਿਆ ਫਿਰ ਚੱਲ ਚ।
ਥੋੜਾ ਜਿਹਾ ਹੋਰ ਕਰ, ਉੱਪਰ ਕਰ ਹੋਰ। ਪਾਂਡੂ ਜ਼ਿਆਦਾ ਤਾਂ ਕਰ।
ਪਾਂਡੂ ਚ ਆ ਗਿਆ।
ਉੱਪਰ ਕਰ ਹੋਰ।
ਕਰ ਰਹੇ।
ਚੱਕਦਾ।
320 ਤੇ ਹੋਊ, 8 ਫੁੱਟ ਚੱਕਣਾ ਹੋਊ।
ਹੂੰ, ਬਸ ਬਸ ਬਸ। ਕਿੰਨਾ ਹੋ ਗਿਆ ਦੇਖਾਂ।
320।
ਬਸ ਚੱਲ ਜਾਣ ਦੇ।
ਥੱਲੇ।
ਹੂੰ, ਚੱਲ ਕਿੰਨਾ ਦੀ 65 ਫੁੱਟ।
65 ਫੁੱਟ ਹੈ।
60 65 ਫੁੱਟ ਹੋਊ।
60 ਤੋਂ 65, ਕਦੇ 60 ਵੀ ਆ ਜਾਂਦਾ, ਕਦੇ 65 ਹੋ ਜਾਂਦਾ।
ਹੋ ਸਕਦਾ ਵੱਧ ਘੱਟ ਹੋਵੇ ਤੇ ਚੱਲ ਜੇ।
ਕਹਿੰਦੇ 65 ਨੇ ਵੀ 65 ਆਉਂਦਾ ਹੈ।
ਉੱਕਾ ਪੁੱਕਾ ਤਾਂ 20,000 ਰੁਪਇਆ ਕਰਿਆ ਸੀ ਜਿਹਨੇ ਬੋਰ ਲਵਾਈ ਹੈ।
ਹੋਰ ਰੋਕ, ਕਿੰਨਾ ਹੋ ਗਿਆ?
ਮੇਰਾ 8 ਚ ਲੱਗ ਗਈ ਸੀ।
ਉਹੀ ਆ।
ਕਿੰਨਾ?
328।
ਕੱਢ ਦੇ।
ਥੱਲੇ।
ਬਸ ਕੱਢ ਦੇ ਬਾਰੇ।
ਜਾਣ ਦੇ ਕਿ ਸੱਲ ਖੋਲਾ ਬਸ।
ਖੁੱਲਾ ਗੱਲ ਤਾਂ।
ਸੱਲ ਭਰਿਆ, ਥੱਲੇ ਭਰਿਆ ਹੋਇਆ ਸੀ ਸੱਲ ਆ, ਥੱਲੇ ਥੱਲੇ ਕੈਮਰਾ ਲੱਗ ਗਿਆ ਜੀ। ਥੱਲੇ ਕਰੀ।
ਸੱਲ ਖੋਲਣਾ ਪਊ ਫਿਰ ਬੋਕੇ ਨਾ।
ਕਰ ਥੱਲੇ।
ਪੂਰਾ ਪੂਰਾ 330 ਹੋ ਗਿਆ।
ਕਰ ਥੱਲੇ ਕਰ। ਕਰੋ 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 ਕਰੋ। ਕਿੰਨਾ ਹੋ ਗਿਆ ਰੇ?
10, 333 ਹੋ ਗਿਆ।
ਬਸ ਕੱਢ ਦੇ ਬਾਰੇ।
ਭਰਿਆ ਹੋਇਆ ਸੱਲ ਲਾਉਣੀਆਂ ਪੈਣੀਆਂ ਬੋਕੀਆਂ।
ਹੂੰ ਵਿੱਚ।
ਸਾਲ ਚ।
ਕੱਟਦਾ ਫੋਨ।
ਹੂੰ, ਕੱਢ ਦੇ ਬਾਰੇ, ਕੈਮਰਾ ਵੀ ਬਾਹਰ ਕੱਢ ਦੇ। ਫੋਨ ਨਾ ਕੱਟੀਆਂ ਨੇ, ਕਈ ਵਾਰ ਕੈਮਰਾ ਕੂਮਰਾ ਫਸ ਜਾਂਦਾ। ਬਾਹਰ ਕੱਢ ਦੇ।
ਸੋ ਲਓ ਜੀ, ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਹੈਗਾ ਤੇ ਕੱਢਦੇ ਹਾਂ ਆਪਣਾ ਕੈਮਰਾ ਬਾਹਰੇ ਤੇ ਕਰਦੇ ਹਾਂ ਆਪਣੀ ਤਾਰ ਤੂਰ ਇਕੱਠੀ ਤੇ ਕਰਾਉਣਾ ਤੁਹਾਡੀ ਮਿਸਤਰੀ ਨਾਲ ਗੱਲ।
ਅਸੀਂ ਪਿੰਡ ਪਹੁੰਚੇ ਧੌਲੇ, ਧੌਲਾ ਜੀ।
ਹਾਂਜੀ।
ਜ਼ਿਲ੍ਹਾ ਬਰਨਾਲਾ। ਬਾਈ ਬਲਜੀਤ ਦੇ ਪਹੁੰਚੇ ਦੀ।
ਹਾਂਜੀ।
ਇਹ ਬੋਰ ਮੰਨ ਲਓ ਮੋਟਰ ਕੱਢਦੇ ਸੀਗੇ, ਮੋਟਰ ਕੱਢਣ ਤੋਂ ਬਾਅਦ ਇਹਨਾਂ ਦੇ ਵਿੱਚ ਫਲਾਕੜ ਜੀ ਆ ਗਈ ਤੇ ਬਾਈਆਂ ਨੂੰ ਸ਼ੱਕ ਤੀ ਵੀ ਥੱਲੋਂ ਬੋਰ ਟੁੱਟ ਗਿਆ। ਤੇ ਉਹਦਾ ਆਪਾਂ ਨੇ ਬੋਰ ਚੈੱਕ ਕਰਿਆ ਜੀ, ਆਪਣਾ 110 ਤੋਂ ਲੈ ਕੇ 121 ਤੱਕ ਲਵੇ ਬੋਰ ਤੀਗਾ, ਟੋਆ ਤੀਗਾ, ਉਹਦੇ ਪਾਣੀ ਪੂਣੀ ਪੈਣ ਕਾਰਨ ਉਹ 10 ਫੁੱਟ ਪਾਇਆ ਪੂਰਾ ਟੁੱਟ ਗਿਆ, ਅਲੱਗ ਹੋ ਗਿਆ।
ਠੀਕ ਹੈ ਜੀ।
ਉਹਦਾ ਬੋਰ ਚੈੱਕ ਕਰ ਲਿਆ ਆਪਾਂ ਨੇ, 110 ਤੇ ਪਾਣੀ ਆਇਆ ਤੇ ਆਪਣਾ ਉਰੇ 140 ਫੁੱਟ ਤੇ ਪਾਣੀ ਆਏਗਾ ਤੇ 320 ਫੁੱਟ ਪੱਕਾ ਪਿਆ ਪਿਆ ਹੈ। ਬਾਕੀ ਮੂਹਰੇ ਸੱਲ ਹੈਗਾ, 8 ਫੁੱਟ ਸੱਲ ਹੈਗਾ, ਬਾਕੀ ਸੱਲ ਭਰਿਆ ਹੋਏਗਾ। ਬਾਕੀ ਬਾਈਆਂ ਨਾਲ ਗੱਲ ਹੋ ਗਈ ਆਪਣੀ, ਤੜਕੇ ਕੰਮ ਸਟਾਰਟ ਕਰਾਂਗੇ ਉਰੇ ਆਪਾਂ, ਨਾਲੇ ਸੱਲ ਵੇਲਾ ਕਰਾਂਗੇ ਤੇ ਨਾਲੇ ਤੇ ਉੱਥੇ ਪੱਚ ਲਾਵਾਂਗੇ ਜਿਹੜਾ ਟੁੱਟਿਆ ਹੋਇਆ ਜਗ੍ਹਾ। ਬਾਕੀ ਹੋਰ ਕੋਈ ਕੰਮ ਕਰਾਉਣਾ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ, ਮੋਬਾਈਲ ਨੰਬਰ 9781754490। ਬਾਕੀ ਸਾਡਾ YouTube ਤੇ ਚੈਨਲ ਬਣਿਆ, ਕਦੋਂ ਵੀ ਸਰਚ ਮਾਰ ਸਕਦੇ ਹੋ, ਸਾਡੇ ਨਾਲ ਫੋਨ ਕਰ ਸਕਦੇ ਹੋ, ਕਨੈਕਟ ਕਰ ਸਕਦੇ ਹੋ।